ਸੇਵਾ ਦੇ ਵਿੱਚ ਜਦੋਂ ਅਰਥਾਂ ਨੂੰ ਸਮਝਦੇ ਆ ਤਾਂ ਉਹਦੇ ਵੱਖ-ਵੱਖ ਰੂਪ ਦੇਖਣ ਨੂੰ ਮਿਲਦੇ ਆ।
ਕਈ ਆਪਾਂ ਡੈੱਡ ਬੋਡੀਆਂ ਕੱਢ ਚੁੱਕੇ ਹਾਂ ਜੀ, ਕਈ ਲਵਾਰਸ ਡੈੱਡ ਬੋਡੀਆਂ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਉਹਨਾਂ ਦਾ ਸੰਸਕਾਰ ਕਰਾਇਆ। ਉਹਦਾ ਸਿਰਫ ਪਿੰਜਰ ਹੀ ਬਚਿਆ ਸੀਗਾ, ਜੇ ਉਹਦੇ ਕੱਪੜੇ ਵੀ ਨਾ ਹੁੰਦੇ ਤੇ ਉਹ ਪਰਿਵਾਰ ਨੂੰ ਕਦੇ ਵੀ ਪਛਾਣ ਉਹਦੀ ਨਹੀਂ ਆਉਣੀ। ਅਸੀਂ ਡੈੱਡ ਬੋਡੀ ਲੱਭਣ ਜਾਂਦੇ ਹਾਂ, ਸਾਡਾ ਖੁਦ ਦਾ ਨਹੀਂ ਪਤਾ ਵੀ ਅਸੀਂ ਬਾਹਰ ਨਿਕਲਾਂਗੇ ਕਿ ਨਹੀਂ ਨਿਕਲਾਂਗੇ।
ਜੀ।
ਜੇਕਰ ਕਿਸੇ ਦਰਖਤ ਦੇ ਵਿੱਚ ਅਸੀਂ ਵੀ ਫਸ ਫੁਸ ਗਏ ਤਾਂ 2 ਮਿੰਟ ਤੋਂ ਬਾਅਦ ਸਾਡੀ ਵੀ ਮੌਤ ਹੋ ਜੂਗੀ। ਤੇ ਉਹ ਲੈ ਕੇ ਹੁਣ ਜਿਹੜਾ, ਕਿਉਂਕਿ ਜੀ ਜਵਾਕ ਆ ਮੇਰੇ ਬਹੁਤ ਛੋਟੇ ਆ ਜੀ, ਮੇਰੇ ਘਰ ਵਾਲੀ ਦਾ ਵੀ ਮਾਂ ਪਿਓ ਹੁਣ ਨਹੀਂ ਗਾ ਜੀ।
ਛੋਟੀ ਉਮਰ ਦੇ ਵੀ ਹੋਣਗੇ, ਬਜ਼ੁਰਗ ਵੀ ਹੋਣਗੇ, ਬੱਚੇ ਵੀ ਹੋਣਗੇ। ਕਿੰਨੀਆਂ ਕਲਾਸਾਂ, ਕੋਈ ਆਈਡੀਆ ਹੈਗਾ ਤੁਹਾਨੂੰ?
ਅਸੀਂ ਜੀ ਕਦੇ ਨਾ ਹੀ ਤਾਂ ਕੋਈ ਹਿਸਾਬ ਕਿਤਾਬ ਰੱਖਿਆ ਜੀ, ਕਿਉਂਕਿ ਸਾਥੋਂ ਕਿਹੜਾ ਕਿਸੇ ਨੇ ਮੰਗਣਾ। ਨਹੀਂ ਕਿਸੇ ਨੇ ਜਾਣੀ ਕੋਈ ਸਾਡਾ ਸਰਕਾਰ ਵੱਲੋਂ ਨਹੀਂ, ਕਿਸੇ ਪਿੰਡ ਦੀ ਪੰਚਾਇਤ ਵੱਲੋਂ ਨਹੀਂ ਹੈਗਾ। ਅਤੇ ਜੋ ਕੁਛ ਹੈਗਾ ਜੀ ਆਪਣੇ ਜਿਹੜੇ ਲੋਕ ਨਾਲ ਜੁੜੇ ਆ।
ਤੁਹਾਨੂੰ ਕੋਈ ਆਫਰ ਆਇਆ ਉੱਪਰੋਂ ਕੋਈ ਇਸ ਤਰ੍ਹਾਂ ਦਾ ਵੀ ਮੁੱਖ ਮੰਤਰੀ ਦਫ਼ਤਰ ਤੋਂ ਵੀ ਤੁਹਾਡਾ ਭਾਈ ਸਨਮਾਨ ਕਰ?
ਦੀਆਂ ਬੋਡੀਆਂ ਕੱਢੀਆਂ ਜੀ, ਕਈ ਵਾਰ ਮੰਨ ਕੇ ਚੱਲੋ ਸਿਰਫ ਉਹਨਾਂ ਦਾ ਹੁਲੀਆ ਭੂਤ ਵਾਂਗੂ ਹੀ ਹੁੰਦਾ ਵਾ, ਕਈਆਂ ਦੇ ਤਾਂ ਜੀ ਪਿੰਜਰ ਹੀ ਰਹਿ ਜਾਂਦੇ।
ਤਾਂ ਮਾਸ ਤਾਂ ਉੱਜੜ ਜਾਂਦਾ ਹੋਊ।
ਹਾਂਜੀ, ਪਰ ਕਦੇ ਮਨ 'ਚ ਕੋਈ ਵੀ ਡਰ ਨਹੀਂ ਆਇਆ।
ਨਹੀਂ ਹੈ ਵੀ ਉਹਨਾਂ ਦੇ ਅੱਜ ਇਹ ਬੱਚਿਆਂ ਨੂੰ ਕੱਢਦੇ ਆ ਉਹਨਾਂ ਨੂੰ ਜਾਂ ਕਿਸੇ ਨੂੰ ਡੁੱਬੇ ਨੂੰ ਜਾਂ ਕਿਵੇਂ, ਉੱਥੇ ਸੱਪ ਵੀ ਹੋ ਸਕਦਾ ਕੋਈ, ਇਹਨਾਂ ਦੇ ਸੱਪ ਵੀ ਲੜ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ paliwazidke। ਦੋਸਤੋ, ਬਹੁਤ ਸਾਰੇ ਲੋਕ ਵੱਖ-ਵੱਖ ਤਰ੍ਹਾਂ ਦੀ ਸੇਵਾ ਕਰਦੇ ਆ। ਸੇਵਾ ਦੇ ਵਿੱਚ ਜਦੋਂ ਅਰਥਾਂ ਨੂੰ ਸਮਝਦੇ ਆ ਤਾਂ ਉਹਦੇ ਵੱਖ-ਵੱਖ ਰੂਪ ਦੇਖਣ ਨੂੰ ਮਿਲਦੇ ਆ। ਪਿੰਡ ਡੱਲਾ ਦੇ ਵਿੱਚ ਪਹੁੰਚੇ ਅਸੀਂ। ਇੱਥੇ ਇੱਕ ਸਾਡਾ ਭਰਾ ਹੈ ਬੰਟੀ, ਜਿਹੜਾ ਇੱਕ ਵਿਲੱਖਣ ਸੇਵਾ ਕਰਦਾ ਹੈ। ਉਹਦੇ ਮਨ ਦੇ ਵਿੱਚ ਹਮੇਸ਼ਾ ਤਾਂਘ ਹੁੰਦੀ ਹੈ ਕਿ ਕਿਵੇਂ ਨਾ ਕਿਵੇਂ ਇਹ ਸੇਵਾ ਦੇ ਨਾਲ ਉਹ ਆਪਣੇ ਜਿਹੜੀ ਜ਼ਿੰਦਗੀ ਆ ਉਹਨੂੰ ਵੀ ਸੋਹਣੀ ਬਣਾ ਸਕੇ। ਇਸ ਦੇ ਨਾਲ ਹੀ ਇਸ ਸੇਵਾ ਭਾਵਨਾ ਦੇ ਜ਼ਰੀਏ ਉਹ ਅਨੇਕਾਂ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਲਈ ਵੀ ਸਫਲ ਹੋਇਆ। ਤੇ ਨਾਲ ਬਾਈ ਬੰਟੀ ਡੱਲਾ ਪਿੰਡ ਤੋਂ ਆ, ਉਹਦੇ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਜਿਹੜਾ ਇਹ ਮਨ ਦੇ ਵਿੱਚ ਖਿਆਲ ਆਉਂਦੇ ਆ, ਕਿਵੇਂ ਮਨ ਦੇ ਵਿੱਚ ਇਹ ਭਾਵਨਾ ਜਿਹੜੀ ਪੈਦਾ ਹੋਈ। ਸਤਿ ਸ਼੍ਰੀ ਅਕਾਲ ਬੰਟੀ ਵੀਰੇ।
ਸਤਿ ਸ੍ਰੀ ਅਕਾਲ ਬਈ ਸਾਰੇ ਭੈਣ।
ਪਹਿਲਾਂ ਤਾਂ ਇਹ ਦੱਸੋ ਵੀ ਕਿਹੜਾ ਨਗਰ ਆ ਤੁਹਾਡਾ?
ਮੇਰਾ ਜੀ ਪਿੰਡ ਡੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਅਤੇ ਮੈਂ 10ਵੀਂ ਪਾਸ ਹਾਂ ਜੀ।
ਜੀ ਜੀ। ਜੀ।
ਅਤੇ ਮੈਂ ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਜੰਗ ਸਿੰਘ ਜੀ, ਪਿੰਡ
ਜੀ।
ਦਬਾਨਾ।
ਦਵਾਨਾ, ਕਿਉਂਕਿ ਜੀ ਪਹਿਲੀ ਵਾਰ ਕੋਈ ਮੇਰੇ ਅੱਜ ਘਰੇ ਆਇਆ ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ।
ਹੂੰ। ਹੂੰ। ਹੂੰ।
ਅਤੇ ਜਾਣੀ ਕਦੇ ਕਦੇ ਜੀ ਇੱਦਾਂ ਲੱਗਦਾ ਵੀ ਆਪਾਂ ਜੇ ਐਡੀ ਵੱਡੀ ਸੇਵਾ ਕਰਦੇ ਹਾਂ ਅਤੇ ਆਪਣੇ ਨਾਲ ਕਈ ਭੈਣ ਭਰਾ ਜਿਹੜੇ ਆਪਣੇ ਨਾਲ ਵੀ ਜੁੜੇ ਹੋਏ ਆ ਜੀ, ਅਤੇ ਆਪਣਾ ਆਪਾਂ ਨੂੰ ਜਿਵੇਂ ਕਹਿ ਲਈਏ ਵੀ ਪਿਆਰ ਵੀ ਕਰਦੇ ਆ ਜੀ।
ਹੂੰ। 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 ਅੱਛਾ, ਕਿੰਨਾ ਕੁ ਸਮਾਂ ਹੋ ਗਿਆ? ਕਿਉਂਕਿ ਪਾਣੀ ਦੇ ਵਿੱਚ ਡਰ ਲੱਗਦਾ ਹੁੰਦਾ ਹਰ ਇੱਕ ਨੂੰ ਵੜਦੇ ਨੂੰ, ਤੇ ਤੁਸੀਂ ਐਡਾ ਜਿਗਰਾ ਕਿਵੇਂ, ਕਦੋਂ ਕੁ ਦਾ ਜਿਹੜਾ, ਕਿਉਂ ਕਿਵੇਂ ਇਹ ਮਨ ਦੇ ਵਿੱਚ ਖਿਆਲ ਆਇਆ ਤੇ ਕਿਵੇਂ ਜਿਹੜੀ ਪਾਣੀ ਦੇ ਵਿੱਚ ਇੰਨੀ ਤੈਰਨ ਦੀ ਸ਼ਕਤੀ ਹੈ?
ਇਹ ਤਾਂ ਜੀ ਹੁਣ ਜਿੱਦਾਂ ਆਪਾਂ ਕਹਿ ਲਈਏ ਵੀ ਬਹੁਤ ਲੰਬਾ ਸਮਾਂ ਹੋ ਗਿਆ ਇਹ ਸੇਵਾ ਕਰਦਿਆਂ ਨੂੰ।
ਜੀ।
ਕਈ ਆਪਾਂ ਡੈੱਡ ਬੋਡੀਆਂ ਕੱਢ ਚੁੱਕੇ ਹਾਂ ਜੀ, ਕਈ ਲਵਾਰਸ ਡੈੱਡ ਬੋਡੀਆਂ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਉਹਨਾਂ ਦਾ ਸੰਸਕਾਰ ਕਰਾਇਆ।
ਹੂੰ। ਹੂੰ।
ਅਤੇ ਕੋਸ਼ਿਸ਼ ਬਹੁਤ ਜ਼ਿਆਦਾ ਅਸੀਂ ਇਹ ਕਰਦੇ ਹੁੰਦੇ ਹਾਂ ਵੀ ਸਾਨੂੰ ਕੋਈ ਵੀ ਜਦੋਂ ਲਵਾਰਸ ਡੈੱਡ ਬੋਡੀ ਪਹੁੰਚਦੀ ਆ ਅਤੇ ਮਿਲਦੀ ਆ ਵੀ ਉਹਨਾਂ ਨੂੰ ਪਰਿਵਾਰ ਤੀਕਰ ਉਹਦੇ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ। ਹਾਂ, ਉਹ ਕਈਆਂ ਤਾਂ ਪਹਿਚਾਣ ਵੀ ਨਹੀਂ ਆਉਂਦੀ ਹੋਣੀ ਹੈ ਨਾ, ਕੋਈ ਨਿਸ਼ਾਨੀ ਨਹੀਂ ਹੁੰਦੀ।
ਹਾਂਜੀ, ਬਹੁਤ ਜ਼ਿਆਦਾ। ਹੁਣ ਪਿੱਛੇ ਜੇ ਆ ਲੰਮੇ ਜੱਟਪੁਰੇ ਦੀ ਇੱਕ ਡੈੱਡ ਬੋਡੀ ਕੱਢੀ ਸੀ ਲੇਡੀਜ਼ ਦੀ, ਉਹਦਾ ਸਿਰਫ ਪਿੰਜਰ ਹੀ ਬਚਿਆ ਸੀਗਾ।
ਜੀ। ਹੂੰ।
ਜੇ ਉਹਦੇ ਕੱਪੜੇ ਵੀ ਨਾ ਹੁੰਦੇ ਤਾਂ ਪਰਿਵਾਰ ਨੂੰ ਕਦੇ ਵੀ ਪਛਾਣ ਉਹਦੀ ਨਹੀਂ ਆਉਣੀ ਸੀ।
ਪਛਾਣ ਨਹੀਂ ਸੀ ਆਉਂਦੀ। ਹੂੰ। ਅੱਛਾ, ਇੱਕ ਦੇਖਿਆ ਆਪਾਂ ਅੰਦਰ ਜਾ ਕੇ ਥੋੜ੍ਹੇ ਸਮੇਂ ਬਾਅਦ ਲਾਸ਼ ਉੱਪਰ ਆ ਜਾਂਦੀ ਹੈ ਨਾ, ਬਹੁਤ ਹਾਲਾਤ ਕਈਆਂ ਦੇ ਮਾੜੇ ਥੱਲੇ ਫਸੇ ਰਹਿ ਜਾਂਦੇ ਆ। ਤੁਸੀਂ ਤਾਂ ਦੇਖਿਆ ਹੋਣਾ ਕਿਵੇਂ ਕਿਵੇਂ ਜਿਹੜੇ ਹਾਲਾਤ ਪਾਣੀ ਦੇ ਥੱਲੇ ਦਿਖਦੇ ਆ।
ਪਾਣੀ ਦੇ ਬਹੁਤ ਜਾਣੀ ਜਦੋਂ ਅਸੀਂ ਡੈੱਡ ਬੋਡੀ ਲੱਭਣ ਜਾਂਦੇ ਹਾਂ, ਸਾਡਾ ਖੁਦ ਦਾ ਨਹੀਂ ਪਤਾ ਵੀ ਅਸੀਂ ਬਾਹਰ ਨਿਕਲਾਂਗੇ ਕਿ ਨਹੀਂ ਨਿਕਲਾਂਗੇ, ਕਿਉਂਕਿ ਜਿੱਦਾਂ ਹੁਣ ਆਹ ਨਹਿਰ ਬੰਦ ਪਈ ਆ, ਇਹਦੇ ਵਿੱਚ ਕਾਫੀ ਦਰਖਤ ਡਿੱਗੇ ਹੋਏ ਆ।
ਜੀ। ਹੂੰ। ਜੀ। ਹੂੰ। ਹੂੰ।
ਜਦੋਂ ਕਿਸੇ ਵੀ ਬਿਨਾਂ ਸੇਫਟੀ ਤੋਂ ਅਸੀਂ ਵਿੱਚ ਜਾਂਦੇ ਹਾਂ ਅਤੇ ਸਾਡਾ ਖੁਦ ਦਾ ਨਹੀਂ ਪਤਾ ਵੀ ਅਸੀਂ ਬਾਹਰ ਨਿਕਲਾਂਗੇ ਕਿ ਨਹੀਂ ਨਿਕਲਾਂਗੇ।
ਹੂੰ। ਹੂੰ।
ਜਦੋਂ ਅਸੀਂ ਥੱਲੇ ਡੈੱਡ ਬੋਡੀ ਲੱਭਣ ਜਾਂਦੇ ਹਾਂ, ਪਾਣੀ ਗੰਦਾ ਵਾ, ਸਾਨੂੰ ਕੁਛ ਦਿਖਦਾ ਤਾਂ ਹੈ ਨਹੀਂ ਜੀ।
ਹੂੰ। ਹੂੰ।
ਜੇ ਤਾਂ ਹੋਵੇ ਸਾਫ਼ ਪਾਣੀ ਫਿਰ ਤਾਂ ਪਤਾ ਲੱਗਦਾ।
ਪਤਾ ਲੱਗ ਜਾਂਦਾ।
ਹਾਂਜੀ, ਜੇਕਰ ਕਿਸੇ ਦਰਖਤ ਦੇ ਵਿੱਚ ਅਸੀਂ ਵੀ ਫਸ ਫੁਸ ਗਏ ਤਾਂ 2 ਮਿੰਟ ਤੋਂ ਬਾਅਦ ਸਾਡੀ ਵੀ ਮੌਤ ਹੋ ਜੂਗੀ।
ਹੂੰ। ਅੱਛਾ, ਇੰਨਾ ਲੰਮਾ ਸਮਾਂ ਹੋ ਗਿਆ ਤੁਹਾਨੂੰ, ਆਮ ਇੱਕ ਫਿਲਮਾਂ 'ਚ ਆਪਾਂ ਦੇਖਦੇ ਹੁੰਦੇ ਜਦੋਂ ਪਾਣੀ 'ਚ ਵੜਦੇ ਆ ਨਾ, ਇੱਕ ਪਾਈਪ ਜੀ ਬੰਨ੍ਹ ਲੈਂਦੇ ਆ ਪਿੱਛੇ ਤੇ ਉਹ ਟੈਂਕੀ ਜਿਹੀ ਧਰ ਲੈਂਦੇ ਆ ਇੱਕ ਪਾਣੀ ਵਾਲੇ ਸਿਲੰਡਰ ਜੇ ਵਾਂਗੂ, ਉਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਕਿ ਯਾਰ ਕਿ ਚਲੋ ਸੇਵਾ ਤਾਂ ਕਰਨੀ ਆ?
ਨਹੀਂ ਜੀ, ਹੁਣ ਆਪਣੇ ਨਾਲ ਕਈ ਭੈਣ ਭਰਾ ਜੁੜੇ ਆ, ਉਹ ਸਿਲੰਡਰ ਦੀ ਆਪਾਂ ਆਕਸੀਜਨ ਕਿੱਟ ਦੀ ਜਿਹੜੀ ਉਹ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਉਹਨੂੰ ਲਿਆਉਣ ਦੀ।
ਹੂੰ। ਜੀ। ਹੂੰ।
ਉਹਦੀ ਸਿਲੰਡਰ ਲੈ ਲਿਆ ਜੀ, ਉਹਦੇ ਵਾਸਤੇ ਮੌਸ ਆ ਜਿਹੜੇ ਹੁਣ ਮੈਂ ਥੋੜ੍ਹੇ ਕੁ ਟਾਈਮ 'ਚ ਉਹ ਲਿਆ।
ਜਿਹੜੇ ਚਿਹਰੇ 'ਚ ਲੱਗਦੇ ਆ।
ਹਾਂਜੀ, ਉਹਦੇ ਨਾਲ ਹੀ ਸਾਹ ਆਉਂਦਾ ਜੀ ਜਿਹੜੇ ਮੌਸ ਹੁੰਦੇ ਆ।
ਹੂੰ। ਹੂੰ।
ਅਤੇ ਉਹ ਲੈ ਕੇ ਹੁਣ ਜਿਹੜਾ, ਕਿਉਂਕਿ ਜੀ ਜਵਾਕ ਆ ਮੇਰੇ ਬਹੁਤ ਛੋਟੇ ਆ ਜੀ, ਮੇਰੇ ਘਰ ਵਾਲੀ ਦਾ ਵੀ ਮਾਂ ਪਿਓ ਹੋਣੀ ਹੈਗਾ ਜੀ।
ਹੂੰ। ਹੂੰ।
ਅਤੇ ਕਦੇ ਕਦੇ ਇੱਦਾਂ ਲੱਗਦਾ ਵੀ ਇਹਨਾਂ ਦਾ ਬਾਅਦ 'ਚ
ਅਭੀ ਛੱਡਦੀ ਹੈ ਕਿ ਜਾਂ ਮੰਨਦੇ ਹੋ ਕਦੇ ਕਦੇ ਖਿਆਲ?
ਖਿਆਲ ਤਾਂ ਹੀ ਆਉਂਦਾ, ਘਰ ਦੇ ਬਹੁਤ ਜ਼ਿਆਦਾ ਰੋਕਦੇ ਵੀ ਆ, ਪਰ ਜੀ ਜਦੋਂ ਪਰਿਵਾਰ ਫੋਨ ਲਾ ਕੇ ਸਾਡੇ ਕੋਲੇ ਰੋਂਦਾ ਵੀ ਸਾਨੂੰ ਤੁਹਾਡੇ 'ਤੇ ਹੀ ਆਸ ਆ, ਕਿਉਂਕਿ ਜੀ ਮਰਨ ਵਾਲਾ ਤਾਂ ਮਰ ਜਾਂਦਾ, ਪਿੱਛੇ ਕਈ ਪਰਿਵਾਰ ਆ ਜਿਹੜੇ ਵਿਚਾਰੇ ਜਿਉਂਦੇ ਮਰ ਜਾਂਦੇ ਆ।
ਹੂੰ। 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 ਹੂੰ।
ਇੱਕ ਤਾਂ ਅਗਲੇ ਦਾ ਪੁੱਤ ਚਲਿਆ ਗਿਆ ਜੀ, ਨੌਜਵਾਨ ਜੀ ਚਲਿਆ ਗਿਆ, ਅਤੇ ਉੱਪਰ ਉਹਦੀ ਬੋਡੀ ਵੀ ਨਾ ਮਿਲੇ, ਉਹ ਸਾਰੀ ਉਮਰ ਦੀ ਫਿਰ ਤੜਫ ਨਾਲ ਲੱਗੀ ਰਹਿੰਦੀ ਆ।
ਹੂੰ। ਹੂੰ।
ਜੇਕਰ ਉਹਨਾਂ ਦੀ ਡੈੱਡ ਬੋਡੀ ਮਿਲ ਜਾਂਦੀ ਆ ਤਾਂ ਫਿਰ ਉਹਨਾਂ ਨੂੰ ਸਬਰ ਆਉਣਾ ਜਿਹੜਾ ਸ਼ੁਰੂ ਹੋ ਜਾਂਦਾ, ਉਹਨਾਂ ਦਾ ਦੁੱਖ ਆ।
ਹੂੰ। ਆਹ ਜਿੰਨਾ ਚਿਰ ਹੱਥੀਂ ਸੰਸਕਾਰ ਜਾਂ ਹਨਾ ਕੋਈ ਉਹ ਨਾ ਕੀਤਾ ਜਾਵੇ।
ਹਾਂਜੀ, ਜਦੋਂ ਹੱਥੀਂ ਸਭ ਕੁਛ ਅਗਲਾ ਕਰ ਲੈਂਦਾ ਅਤੇ ਉਹਨੂੰ ਐਂ ਹੋ ਜਾਂਦਾ ਵੀ ਸਾਡਾ ਮਰ ਗਿਆ, ਵੀ ਇਸ ਦੁਨੀਆ 'ਤੇ ਹੁਣ ਉਹ ਨਹੀਂ ਰਿਹਾ।
ਹੂੰ।
ਜੇਕਰ ਉਹਦੀ ਬੋਡੀ ਨਾ ਮਿਲੇ, ਉਹਨਾਂ ਨੂੰ ਐਂ ਲੈਂਦਾ ਹਰ ਵਕਤ ਜੀ ਦਰਵਾਜ਼ੇ ਲਈ ਝਾਕਦੇ ਰਹਿੰਦੇ ਆ ਵੀ ਅੱਜ ਵੀ ਸ਼ਾਮ ਨੂੰ ਘਰੇ ਆਊਗਾ, ਹੁਣ ਵੀ ਕਿਸੇ ਪਾਸੇ ਫੋਨ ਲਾਊਗਾ ਵੀ ਮੈਂ ਇੱਥੇ ਬੈਠਾ। ਬਹੁਤ ਪਰਿਵਾਰ ਇੱਦਾਂ ਦੇ ਆ ਜੀ, ਹੁਣ ਤੱਕ ਫੋਨ ਲਾਉਂਦੇ ਆ, ਉਹ ਕਹਿੰਦੇ ਆ ਸਾਨੂੰ ਇੱਕ ਕੱਪੜਾ ਹੀ ਜਾਂ ਕੋਈ ਨਿਸ਼ਾਨੀ ਮਿਲ ਜੇ ਸਾਡੇ ਪੁੱਤ ਦੀ, ਸਾਨੂੰ ਸਬਰ ਆ ਜੂ ਵੀ ਸਾਡਾ ਦੁਨੀਆ 'ਤੇ ਹੈ ਨਹੀਂ ਗਾ।
ਆਹ ਵੀ ਕੋਈ ਹੂੰ ਹੂੰ ਹੂੰ। ਅੱਛਾ, ਕਿੰਨੀਆਂ ਕਲਾਸਾਂ ਹੁਣ ਤੱਕ ਕੱਢ ਚੁੱਕੇ ਹੋ?
ਅਤੇ ਨਹੀਂ
ਕਿਉਂਕਿ ਛੋਟੀ ਛੋਟੀ ਉਮਰ ਦੇ ਵੀ ਹੋਣਗੇ, ਬਜ਼ੁਰਗ ਵੀ ਹੋਣਗੇ, ਬੱਚੇ ਵੀ ਹੋਣਗੇ, ਕਿੰਨੀਆਂ ਕਲਾਸਾਂ, ਕੋਈ ਆਈਡੀਆ ਹੈਗਾ ਤੁਹਾਨੂੰ?
ਅਸੀਂ ਜੀ ਕਦੇ ਨਾ ਹੀ ਤਾਂ ਕੋਈ ਹਿਸਾਬ ਕਿਤਾਬ ਰੱਖਿਆ ਜੀ, ਕਿਉਂਕਿ ਸਾਥੋਂ ਕਿਹੜਾ ਕਿਸੇ ਨੇ ਮੰਗਣਾ, ਨਾ ਹੀ ਕੋਈ ਆ ਕੇ ਜੀ ਪੁੱਛਦਾ ਵੀ ਸਾਨੂੰ।
ਹੂੰ। ਹਾਂ, ਆਹ ਇੱਕ ਸੇਵਾ ਹੈ ਤਾਂ।
ਹਾਂਜੀ, ਇੱਕ ਸੇਵਾ, ਨਾ ਹੀ ਕੋਈ ਸਾਡੀ ਸਰਕਾਰ ਨੇ ਬਾਂਹ ਫੜਨੀ ਆ, ਤੁਸੀਂ ਇੰਨੀਆਂ ਬੋਡੀਆਂ ਕੱਢ ਦਿੱਤੀਆਂ ਵੀ ਤੁਹਾਨੂੰ ਅਸੀਂ ਕੋਈ ਕੰਮ ਦਿੰਦੇ ਹਾਂ ਜਾਂ ਤੁਹਾਨੂੰ ਕੋਈ ਮਹੀਨੇ ਦੀ ਤਨਖਾਹ ਦਿੰਦੇ ਹਾਂ।
ਹੂੰ ਹੂੰ
ਅੱਜ ਤਾਈਂ ਕਿਸੇ ਨੇ ਜਾਣੀ ਕੋਈ ਸਾਡਾ ਸਰਕਾਰ ਵੱਲੋਂ ਨਹੀਂ, ਕਿਸੇ ਪਿੰਡ ਦੀ ਪੰਚਾਇਤ ਵੱਲੋਂ ਨਹੀਂ ਹੈਗਾ।
ਹੂੰ।
ਅਤੇ ਜੋ ਕੁਛ ਹੈਗਾ ਜੀ ਆਪਣੇ ਜਿਹੜੇ ਲੋਕ ਨਾਲ ਜੁੜੇ ਆ, ਭੈਣ ਭਰਾ ਜਿੰਨੇ ਬਸ ਸਹਿਯੋਗ ਕਰਦੇ ਆ, ਮੈਂ ਤਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜੀ। ਬਹੁਤ ਜ਼ਿਆਦਾ ਜਿਹੜਾ ਪਿਆਰ ਕਰਦੇ ਆ ਆਪਾਂ ਨੂੰ ਲੋਕ।
ਅੱਛਾ, ਪੰਜਾਬ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦੇ ਜਿਹੜੇ ਕੋਈ ਆਪਾਂ ਆਮ ਦੇਖਿਆ ਇੱਕ ਬਹਾਦਰੀ ਪੁਰਸਕਾਰ ਹੁੰਦਾ ਗਾ, ਉਹਦੇ 'ਚ ਕੀ ਹੁੰਦਾ, ਜੇ ਕੋਈ ਕਿਸੇ ਦੀ ਮਦਦ ਕਰਦਾ ਤਾਂ ਉਹਨੂੰ ਪੰਜਾਬ ਸਰਕਾਰ ਕਿਸੇ ਵਿਸ਼ੇਸ਼ ਦਿਨ ਦੇ ਉੱਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਖੁਦ ਸਨਮਾਨਿਤ ਕਰਦੇ ਆ। ਤੁਸੀਂ ਵੀ ਦੇਖਿਆ ਹੋਣਾ ਕਈ ਵਾਰੀ, ਤੁਹਾਨੂੰ ਕੋਈ ਆਫਰ ਆਇਆ ਉੱਪਰੋਂ ਕੋਈ ਇਸ ਤਰ੍ਹਾਂ ਦਾ ਵੀ ਮੁੱਖ ਮੰਤਰੀ ਦਫ਼ਤਰ ਤੋਂ ਵੀ ਤੁਹਾਡਾ ਭਾਈ ਸਨਮਾਨ ਕਰਨ?
ਅੱਜ ਤਾਈਂ ਜੀ ਕਿਸੇ ਨੇ ਨਹੀਂ ਕੀਤਾ ਜੀ।
ਹੂੰ।
ਅਤੇ ਕਾਫੀ ਇੱਕ ਮਾਲਕ ਪਿੰਡ ਦਾ ਮੁੰਡਾ ਜੀ ਮਾਰ ਕੇ ਸੱਟ ਦਿੱਤਾ ਸੀ, ਉਦੋਂ ਮੇਰੇ ਪਿੰਡ ਦੇ ਸੋਹਣੀ ਮੀਆਂ ਵੀਰ ਹੋਣੀ ਆ ਅਤੇ ਕਾਫੀ ਨੌਜਵਾਨ ਹੋਰ ਵੀ ਆ ਜਿਹੜੇ ਡੈੱਡ ਬੋਡੀਆਂ ਨਹਿਰਾਂ 'ਚ ਪਹਿਲਾਂ ਕੱਢਦੇ ਹੁੰਦੇ ਸੀ।
ਜੀ। ਹੂੰ।
ਹੁਣ ਸਮੇਂ ਸਮੇਂ ਦੇ ਨਾਲ ਜਿਵੇਂ ਉਮਰ ਦਾ ਫਰਕ ਪੈ ਗਿਆ ਜਾਂ ਪਰਿਵਾਰ ਹੋ ਗਿਆ, ਵੀ ਇਹ ਰਿਸਕ ਬਹੁਤ ਵੱਡਾ ਜੀ ਇੱਕ।
ਬਹੁਤ ਵੱਡਾ ਜੀ, ਇੱਕ ਆਪਦੀ ਜਾਨ ਦਾਅ ਤੇ ਲਾਉਣੀ।
ਹਾਂਜੀ, ਅਤੇ ਚਲੋ ਹਾਂਜੀ, ਉਦੋਂ ਨਾ ਜੀ ਕਾਫੀ ਮੁਲਾਜ਼ਮ ਵੀ ਸੀ ਉਦੋਂ, ਉਹਨਾਂ ਨੂੰ ਵਿਚਾਰਿਆਂ ਨੂੰ ਕਿਹਾ ਵੀ ਸੀ ਉਹਨਾਂ ਵੀ ਤੁਹਾਨੂੰ ਨੌਕਰੀਆਂ ਦੇਵਾਂਗੇ, ਜਿਹੜਾ ਮੁੰਡਾ ਮਾਰ ਕੇ ਸਿੱਟਿਆ ਉਹਨੂੰ ਲੱਭ ਦੇਵੋ, ਪਰ ਇਹ ਤੋਂ ਬਾਅਦ ਜੀ ਕੋਈ ਨਹੀਂ ਪੁੱਛਦਾ।
ਅੱਛਾ, ਥੱਲੇ ਅਨੁਭਵ ਮਤਲਬ ਕਈ ਵਾਰੀ ਮਨ ਦੇ ਵਿੱਚ ਆਉਂਦਾ, ਜਿਵੇਂ ਥੱਲੇ ਜਦੋਂ ਪਾਣੀ ਚਲੇ ਜਾਂਦੇ, ਕੋਈ ਅਨੁਭਵ ਇਹੋ ਜਿਹਾ ਹੋਵੇ ਜਿਹੜਾ ਯਾਰ ਐਂ ਲੱਗਿਆ ਹੋਵੇ ਵੀ ਅੱਜ ਤਾਂ ਯਾਰ ਦੁਨੀਆ ਇੱਥੇ ਤਾਂ ਖਤਮ ਆ ਗਈ, ਵੀ ਯਾਰ ਬੜਾ ਅੱਗੇ ਤੋਂ ਇਹ ਕੰਮ ਨਹੀਂ ਕਰਨਾ, ਜਦੋਂ ਕਈ ਵਾਰੀ ਕੋਈ ਇਹੋ ਜਿਹਾ ਅਨੁਭਵ ਹੋਇਆ?
ਇੱਦਾਂ ਤਾਂ ਜੀ ਸਾਡੇ ਨਾਲ ਹੁੰਦਾ ਰਹਿੰਦਾ ਵੀ ਰਿਸਕ ਅਸੀਂ ਬਹੁਤ ਜ਼ਿਆਦਾ ਲੈਂਦੇ ਹਾਂ, ਪਰ ਕਦੇ ਮਨ 'ਚ ਇਹੋ ਜਿਹਾ ਖਿਆਲ ਨਹੀਂ ਆਇਆ ਵੀ ਜਾਂ ਸਾਨੂੰ ਅਸੀਂ ਡਰ ਗਏ ਹਾਂ ਜਾਂ ਵੀ ਇੱਥੇ ਦੁਬਾਰਾ ਨਹੀਂ ਵੜਨਾ, ਕਿਉਂਕਿ ਜੀ ਵੜਨਾ ਸਾਨੂੰ ਪੈਣਾ ਹੀ ਆ, ਬੋਡੀ ਫੇਰ ਲੱਭੂਗੀ।
ਹੂੰ ਹੂੰ। ਪੈਣਾ ਹੀ ਆ। ਆਹੋ, ਜਦੋਂ ਪਰਿਵਾਰ ਵੀ ਆ ਜਾਂਦਾ ਕਹਿਣ ਲੱਗ ਜਾਂਦਾ।
ਪਰ ਹੌਸਲਾ ਪਤਾ ਨਹੀਂ ਜੀ ਸਾਨੂੰ ਕਿੱਥੋਂ ਆਉਂਦਾ ਕਿੱਥੋਂ ਨਹੀਂ, ਅਤੇ ਕਦੇ ਵੀ ਸਾਡਾ ਕਦੇ ਵੀ ਨੁਕਸਾਨ ਤਾਂ ਨਹੀਂ ਹੋਇਆ, ਪਰ ਰਿਸਕ ਹੈਗਾ, ਪਰ ਕਦੇ ਵੀ ਪਰਮਾਤਮਾ ਵੱਲੋਂ ਕੋਈ ਨੁਕਸਾਨ ਨਹੀਂ ਹੋਇਆ, ਕਿਤੇ ਜਾਂਦਿਆਂ ਨੂੰ ਡਰ ਨਹੀਂ ਲੱਗਿਆ ਕਦੇ।
ਹੂੰ
ਇਹੋ ਜਿਹੀਆਂ ਬੋਡੀਆਂ ਕੱਢੀਆਂ ਜੀ ਕਈ ਵਾਰ ਮੰਨ ਕੇ ਚੱਲੋ ਸਿਰਫ ਉਹਨਾਂ ਦਾ ਹੁਲੀਆ ਭੂਤ ਵਾਂਗੂ ਹੀ ਹੁੰਦਾ ਵਾ, ਕਈਆਂ ਦੇ ਤਾਂ ਜੀ ਪਿੰਜਰ ਹੀ ਰਹਿ ਜਾਂਦੇ।
ਹੂੰ। ਆਹ ਮਾਸ ਤਾਂ ਉੱਜੜ ਜਾਂਦਾ ਹੋਊ।
ਹਾਂਜੀ, ਪਰ ਕਦੇ ਮਨ 'ਚ ਕੋਈ ਵੀ ਡਰ ਨਹੀਂ ਆਇਆ, ਨਾ ਹੀ ਅਸੀਂ ਸੋਚਦੇ ਹਾਂ ਜੀ, ਇਹ ਗੱਲਾਂ ਨੂੰ ਇਗਨੋਰ ਹੀ ਕਰ ਦਿੰਦੇ ਹਾਂ। ਜਦੋਂ ਬੋਡੀ ਨੂੰ ਪਾਣੀ ਦੇ ਵਿੱਚੋਂ ਖਿੱਚ ਕੇ ਲੈ ਕੇ ਆਉਂਦੇ ਹਾਂ, ਉਹਨੂੰ ਸਾਨੂੰ ਐਂ ਤਾਂ ਹੁੰਦਾ ਉਹਦੇ ਲਈ ਜਾਂ ਇਗਨੋਰ ਕਰਦੇ ਹਾਂ ਜੀ ਇਹ ਚੀਜ਼ਾਂ ਨੂੰ, ਜਾਂ ਪਾਣੀ ਦੇ ਵਿੱਚ ਕਈ ਜਾਨਵਰ ਵੀ ਉਹਨਾਂ ਦੇ ਨਾਲ ਮੌਤ ਵੀ ਹੋ ਸਕਦੀ ਆ, ਜਾਂ ਜਿੱਦਾਂ ਆਪਾਂ ਮਗਰਮੱਛ ਕਹਿ ਲਈਏ, ਅਸੀਂ ਕਹਿ ਦਿੰਦੇ ਹਾਂ ਜੀ ਇਹ ਚੀਜ਼ਾਂ ਹੈ ਹੀ ਨਹੀਂ ਗੀਆਂ, ਕਦੇ ਮਨ 'ਚ ਖਿਆਲ ਹੀ ਨਹੀਂ ਲਿਆਂਦਾ ਵੀ ਇਹ ਚੀਜ਼ਾਂ।
ਹੈ ਨਹੀਂ। ਆਹੋ, ਚਲੋ ਜਦੋਂ ਨਿਕਲ ਹੀ ਗਏ ਪਏ ਹਨਾ ਇੱਕ ਮੰਜ਼ਿਲ ਦੇ ਵੱਲ ਹੀ।
ਹਾਂਜੀ, ਜਾਣੀ ਇਹ ਚੀਜ਼ਾਂ ਨੂੰ ਲੈ ਕੇ ਕਦੇ ਤੁਰੇ ਹੀ ਨਹੀਂ ਵੀ ਅੱਜ ਘਰੇ ਜਾਵਾਂਗੇ ਕਿ ਨਹੀਂ ਜਾਵਾਂਗੇ।
ਹੂੰ।
ਬਸ ਲੋਕਾਂ ਦੀਆਂ ਦੁਆਵਾਂ ਸਦਕਾ ਅਤੇ ਜਿਹੜੇ ਹਿਸਾਬ ਨਾਲ ਹੀ ਸੱਚੇ ਦਿਲੋਂ ਬੰਦਾ ਸੇਵਾ ਕਰਦਾ ਆ, ਸੇਵਾ ਭਾਵਨਾ ਨਾਲ ਜੁੜਿਆ ਹੋਇਆ, ਅਤੇ ਪਰਮਾਤਮਾ ਆਪੇ ਹੀ ਸਾਥ ਦਿੰਦਾ।
ਹੂੰ।
ਅਤੇ ਮੈਂ ਤਾਂ ਜੀ ਬਹੁਤ ਜ਼ਿਆਦਾ ਇਹ ਸੇਵਾ ਦੇ ਵਿੱਚੋਂ ਬਹੁਤ ਕੁਛ ਪਾਇਆ ਜੀ।
ਜੀ।
ਲੋਕਾਂ ਦਾ ਪਿਆਰ ਆ, ਬਹੁਤ ਜ਼ਿਆਦਾ ਆਪਾਂ ਨੂੰ ਸਤਿਕਾਰ ਕਰਦੇ ਆ, ਮੈਨੂੰ ਮਾਣ ਮਹਿਸੂਸ ਹੁੰਦਾ ਜੀ।
ਹੂੰ।
ਅੱਜ ਤੁਸੀਂ ਮੇਰੇ ਘਰੇ ਆਏ ਆ, ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ ਅੱਜ ਵੀ ਜੀ।
ਅੱਛਾ, ਅਪੀਲ ਕੀ ਆ? ਕਿਉਂਕਿ ਬਹੁਤ ਸਾਰੇ ਲੋਕ ਹਨਾ ਨਹਿਰ ਛਾਲ ਮਾਰਨੇ ਆਮ ਜੀ ਗੱਲ, ਅੱਗੇ ਜੇ ਵਰਤਾਰਾ ਥੋੜ੍ਹਾ ਜਿਹਾ ਬਾਹਲਾ ਹੀ ਹੋ ਗਿਆ ਸੀਗਾ, ਹੁਣ ਘਟ ਗਿਆ। ਅਪੀਲ ਕੀ ਆ ਕਿ ਭਾਈ ਇਸ ਤਰ੍ਹਾਂ ਦੇ ਆਪਦੀ ਜ਼ਿੰਦਗੀ ਬਰਬਾਦ ਨਾ ਕਰੋ, ਪਰਿਵਾਰ ਨਾ ਰੋਲਣ ਪਿੱਛੇ। ਚਲੋ ਤੁਹਾਡੀ ਸੇਵਾ ਜਿਹੜੀ ਉਹ ਤਾਂ ਤੁਸੀਂ ਕਰਦੇ ਰਹਿਣਾ, ਉਹ ਤਾਂ ਜਦੋਂ ਪਰਿਵਾਰ ਆ ਕੇ ਕਹਿ ਜਾਂਦਾ ਵੀ ਆਹ ਸਾਡੀ ਗੱਲਬਾਤ ਹੋ ਗਈ, ਇੱਥੇ ਸਾਡਾ ਕੱਢੋ ਭਰਾ, ਤਾਂ ਅਪੀਲ ਕੀ ਆ ਉਹਨਾਂ ਵੀਰਾਂ ਨੂੰ ਜਿਹੜੇ ਇੱਦਾਂ ਦੀ ਕੋਸ਼ਿਸ਼ ਕਰਦੇ?
ਇਹ ਤਾਂ ਜੀ ਅਸੀਂ ਕਾਫੀ ਵੀਡੀਓ ਵੀ ਪਾਉਂਦੇ ਰਹਿੰਦੇ ਹਾਂ ਅਤੇ ਇੱਕ ਤਾਂ ਅਸੀਂ ਬਹੁਤ ਜ਼ਿਆਦਾ ਅਪੀਲ ਹਰ ਵੀਡੀਓ ਦੇ ਵਿੱਚ ਕਰਦੇ ਹਾਂ ਵੀ ਡੂੰਘੇ ਪਾਣੀਆਂ ਦੇ ਵਿੱਚ, ਨਹਿਰਾਂ ਨਦੀਆਂ 'ਚ, ਸੂਇਆਂ ਦੇ ਵਿੱਚ, ਕਿਤੇ ਵੀ ਡੂੰਘੇ ਪਾਣੀ ਦੇ ਵਿੱਚ ਨਹਾਉਣ ਨਾ ਜਾਇਆ ਕਰੋ।
ਜੀ।
ਇੱਕ ਜਵਾਕ ਆ ਜੀ, 4-5 ਇਕੱਠੇ ਹੋ ਕੇ ਨਹਾਉਣ ਚਲੇ ਜਾਂਦੇ ਆ।
ਚੌੜ ਵੀ ਕਰਦੇ ਵਿੱਚ।
ਹਾਂਜੀ, ਕਾਫੀ ਕੇਸ ਜਿਹੜੇ ਇੱਦਾਂ ਦੇ ਹੁਣ ਕੀਤੇ ਆ ਵੀ ਜਿਹੜੇ ਨਹਾਉਂਦੇ ਮੁੰਡੇ ਡੁੱਬੇ।
ਹੂੰ।
ਅੱਜ ਫੇਰ ਕਿਸੇ ਦਾ ਜੀ ਸਮਾਣੇ ਆਪਣੇ ਹਰਿਆਣੇ 'ਚੋਂ ਫੋਨ ਆਇਆ ਸੀਗਾ, ਉੱਥੇ ਵੀ ਇੱਕ ਮੁੰਡਾ ਰਾਤੀ ਨਹਾਉਂਦਾ ਡੁੱਬ ਗਿਆ।
ਹੂੰ।
ਅਤੇ ਕਾਫੀ ਨੌਜਵਾਨਾਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਜਿਹੜੇ ਨਹਾਉਂਦੇ ਡੁੱਬੇ ਉਹਨਾਂ ਨੂੰ ਕੱਢਿਆ ਵਾ। ਅਤੇ ਮੈਂ ਬਹੁਤ ਜ਼ਿਆਦਾ ਹੁਣ ਵੀ ਅਪੀਲ ਇਹੀ ਕਰਦਾ ਵੀ ਨਹਿਰਾਂ ਨਦੀਆਂ ਡੂੰਘੇ ਪਾਣੀਆਂ ਦੇ ਵਿੱਚ ਨਾ ਨਹਾਉਣ ਜਾਇਆ ਕਰੋ। ਜਿਹਨੂੰ ਨਹੀਂ ਨਹਾਉਣਾ ਆਉਂਦਾ ਜੀ, ਉਹ 5 ਫੁੱਟ ਪਾਣੀ 'ਚ ਹੀ ਡੁੱਬ ਜੂਗਾ ਅਤੇ ਉਹਦੀ ਮੌਤ ਵੀ ਘੱਟ ਤੋਂ ਘੱਟ 15-20 ਸਕਿੰਟਾਂ 'ਚ ਹੀ ਹੋ ਜਾਂਦੀ ਆ ਜੀ।
ਹੂੰ।
ਅਤੇ ਫਿਰ ਉਹ ਜਦੋਂ ਨਾਲ ਦੇ ਜਾ ਕੇ ਘਰੇ ਦੱਸਦੇ ਵੀ ਨਹੀਂ ਜੀ, ਉਹ ਡਰਦੇ। ਇਹ ਤੋਂ ਬਾਅਦ ਜਦੋਂ ਹੌਲੀ ਹੌਲੀ ਪਤਾ ਲੱਗਦਾ, ਉਦੋਂ ਤਾਈਂ ਉਹਦੀ ਮੌਤ ਹੋ ਜਾਂਦੀ ਆ।
ਹੂੰ।
ਅਤੇ ਜਦੋਂ ਤਾਈਂ ਉਹਨੂੰ ਲੱਭਣ ਜਾਣਾ ਹੁੰਦਾ, ਉਦੋਂ ਨੂੰ ਉਹ ਕਿਤੇ ਦੀ ਕਿਤੇ ਰੁੜ ਜਾਂਦਾ। ਅਤੇ ਕਈ ਦਿਨਾਂ ਬਾਅਦ ਫਿਰ ਤੀਜੇ ਚੌਥੇ ਦਿਨ ਉਹਦੀ ਡੈੱਡ ਬੋਡੀ ਮਿਲ ਜਾਂਦੀ ਆ। ਅਤੇ ਫਿਰ ਸਿੱਧਾ ਕਈ ਵਾਰ ਤਾਂ ਸੰਸਕਾਰ ਕਰਾਉਣ ਸਿਵਿਆਂ 'ਚ ਹੀ ਲਿਜਾਣਾ ਪੈਂਦਾ ਅਤੇ ਅਖੀਰਲੀ ਵਾਰ ਜਿਹੜਾ ਮਾਂ ਪਿਓ ਉਹਨਾਂ ਦਾ ਮੂੰਹ ਵੀ ਨਹੀਂ ਦੇਖ ਸਕਦਾ।
ਹੂੰ। ਅੱਛਾ, ਦੂਰੋਂ ਦੂਰੋਂ ਤਾਂ ਫੋਨ ਆਉਂਦੇ ਆ ਹਨਾ, ਇੱਕ ਕੋਈ ਗੱਡੀ ਰੱਖੀ ਆ ਵੀ ਇੱਕਦਮ ਜਿਹੜਾ ਕੋਈ ਬੜੀ ਸਪੀਡ ਨਾਲ ਚਲੇ ਜਾਈਏ, ਹੈਗੀ ਆ ਗੱਡੀ?
ਨਹੀਂ ਜੀ, ਕਈ ਵਾਰ ਤਾਂ ਬੱਸਾਂ 'ਤੇ ਜਾਂਦੇ ਪੈਂਦੇ ਆ ਜੀ, ਕਈ ਵਾਰ ਕਿਰਾਏ 'ਤੇ ਅਸੀਂ ਗੱਡੀ ਕਰਾ ਕੇ ਲੈ ਕੇ ਜਾਂਦੇ ਹਾਂ।
ਹੂੰ। ਚਲੋ ਕੋਸ਼ਿਸ਼ ਹੁੰਦੀ ਆ ਨਾ ਵੀ ਵੱਜ ਜਾਵੇ ਬੰਦਾ ਮੂਹਰੇ।
ਅਤੇ ਹਾਂਜੀ, ਅਤੇ ਕਾਫੀ ਬੋਡੀਆਂ ਜੀ ਮੰਨ ਕੇ ਚੱਲੋ ਹੁਣ ਦੂਰ, ਕਈ ਵਾਰ ਅਸੀਂ ਬੋਡੀ ਕੱਢ ਲੈਂਦੇ ਹਾਂ, ਮੰਨ ਕੇ ਚੱਲੋ ਜੀ ਸੁਬਾਹ ਬੋਡੀ ਅਸੀਂ 10 ਕੁ ਵਜੇ 'ਤੇ ਤਾਂ ਹੀ ਲੱਭ ਲਈ, ਅਤੇ ਕਈ ਵਾਰ ਸਾਨੂੰ ਗੱਡੀ ਦਾ ਇੰਤਜ਼ਾਮ ਕਰਨਾ ਕਰਦੇ ਕਰਾਉਂਦੇ ਜੀ ਸ਼ਾਮ ਹੀ ਹੋ ਜਾਂਦੀ ਆ।
ਹੂੰ। ਬਹੁਤ ਟਾਈਮ ਲੱਗ। ਹੂੰ।
ਅਤੇ ਇਹ ਚੀਜ਼ਾਂ ਵੈਸੇ ਚਲੋ ਹੋਣ ਸਾਡੇ ਕੋਲੇ ਅਤੇ ਸਾਡਾ ਜਿਹੜਾ ਕੰਮ ਆ ਥੋੜ੍ਹਾ ਜਿਹਾ ਆਸਾਨ ਹੋ ਜਾਵੇ।
ਹੂੰ।
ਅਸੀਂ ਨਹੀਂ ਕਹਿੰਦੇ ਸਾਨੂੰ ਸਾਡੇ ਤਾਈਂ ਕਿਸੇ ਨੂੰ ਜੀ ਲੋੜ ਪਾਵੇ ਪਰਮਾਤਮਾ, ਇਹੋ ਜਿਹਾ ਵਕਤ ਕਿਸੇ ਵੀ ਪਰਿਵਾਰ 'ਤੇ ਨਾ ਪਵੇ, ਪਰ ਜੀ ਹਾਲਾਤ ਹੀ ਇੱਦਾਂ ਦੇ ਆ ਕੁਛ, ਜਵਾਕਾਂ ਨੂੰ ਬਿਲਕੁਲ ਵੀ ਮੌਤ ਦਾ ਖੌਫ ਨਹੀਂ ਹੈਗਾ, ਉਹਨਾਂ ਨੂੰ ਨਹੀਂ ਪਤਾ ਵੀ ਮੌਤ ਕੀ ਹੁੰਦੀ ਆ।
ਹੂੰ। ਹੂੰ। ਨਹੀਂ ਹੈਗੇ। ਉਹ ਚੌੜ ਚੌੜ ਚ ਇਦਾਂ ਦੇ ਕਦਮ ਚੱਕ ਜਾਂਦੇ ਆ ਜਾਂ ਨਹਾਉਂਦੇ ਨਹਾਉਂਦੇ ਡੁੱਬੇ।
ਉਹ ਜੀ ਇੱਕ ਦੂਜੇ ਨੂੰ ਦੇਖ ਕੇ ਹੀ ਛਾਲ ਮਾਰ ਜਾਂਦੇ ਆ ਜੀ। ਬਹੁਤ ਵਾਰੀ ਇੱਦਾਂ ਹੋਇਆ ਵੀ ਉਹ ਇੱਕ ਦੂਜੇ ਨੂੰ ਦੇਖ ਕੇ ਹੀ ਕਈ ਵਾਰ ਜਦੋਂ ਜਦੋਂ ਕੇਸ 'ਤੇ ਜਾਂਦੇ ਹਾਂ ਅਤੇ ਉਹਨਾਂ ਨੂੰ ਪੁੱਛੀਦਾ ਵੀ ਕੀ ਗੱਲ ਹੋਈ, ਉਹ ਕਹਿ ਦਿੰਦੇ ਆ ਵੀ ਅਸੀਂ ਨਹਾਉਂਦੇ ਸੀ, ਸਾਨੂੰ ਨਹਾਉਣਾ ਆਉਂਦਾ ਸੀ, ਅਸੀਂ ਨਹਾਈ ਜਾਂਦੇ ਸੀ, ਵੀ ਇਹਨੇ ਸਾਨੂੰ ਦੇ ਹਾਂ ਵੀ ਇਹ ਵੀ ਕੱਪੜੇ ਲਾਹ ਕੇ ਇਹਨੇ ਛਾਲ ਮਾਰੀ, ਉਸ ਤੋਂ ਬਾਅਦ ਬਾਹਰ ਹੀ ਨਹੀਂ ਆਇਆ।
ਇਹਨੇ ਨਾਲ ਦੇਖ ਕੇ ਚੱਲ
ਬਹੁਤ ਕੇਸ ਇੱਦਾਂ ਦੇ ਹੋਏ ਆ ਜੀ। ਅਤੇ ਆਪਦੇ ਆਪਦੇ ਬੱਚਿਆਂ ਦਾ ਧਿਆਨ ਰੱਖਣ ਮਾਂ ਪਿਓ, ਕਿਤੇ ਵੀ ਪੜ੍ਹ ਕੇ ਆਉਂਦਾ ਜਵਾਕ ਉਹਨੂੰ ਦੇਖੋ ਜਾਂ ਹਾਂਜੀ ਗੌਰ ਰੱਖੋ, ਕਿਤੇ ਵੀ ਆਪਾਂ ਭੇਜਦੇ ਹਾਂ ਵੀ ਆਪਾਂ ਨੂੰ ਇੰਨਾ ਟਾਈਮ ਹੋ ਗਿਆ ਵੀ ਉਹ ਆਇਆ ਕਾਹਤੋਂ ਨਹੀਂ।
ਆਹ ਵੀ ਗੌਰ ਰੱਖੋ ਦੀ ਹਨਾ
ਬਹੁਤ ਜਵਾਕ ਆ ਜੀ ਬਿਨਾਂ ਦੱਸੇ ਜਿਹੜੇ ਘਰੋਂ ਆ ਜਾਂਦੇ ਆ ਅਤੇ ਮਾਪਿਆਂ ਦੇ ਇਕੱਲੇ ਇਕੱਲੇ ਪੁੱਤ ਆ ਜਿਹੜੇ ਇਸ ਦੁਨੀਆ ਤੋਂ ਤੁਰ ਗਏ ਬਿਨਾਂ ਵਜ੍ਹਾ ਤੋਂ ਹੀ।
ਘਰੋਂ ਚ। ਜੀ
ਘਰਾਂ ਦੇ ਘਰ ਖਾਲੀ ਹੋ ਗਏ, ਬਿਲਕੁਲ ਬੁੜੀਆਂ ਹੀ ਰਹਿ ਗਈਆਂ ਜੀ ਕਈਆਂ ਦੇ ਘਰੇ।
ਜੀ ਜੀ। ਸੋ ਇਹ ਸਨ ਵੀਰ BUNTY DALLA ਜੀ, ਜਿਨ੍ਹਾਂ ਨਾਲ ਗੱਲਬਾਤ ਕਰੀ ਹੈ। ਬਾਬਾ ਜੀ ਇੱਥੇ ਇਹਨਾਂ ਕੋਲੇ ਪਹੁੰਚੇ। ਬਾਬਾ ਜੀ, ਕਿਵੇਂ ਪਤਾ ਲੱਗਿਆ ਸੀਗਾ ਵੀ ਵੀਰ ਬੰਟੀ ਕੋਲੇ ਚੱਲੀਏ, ਕਿਉਂਕਿ ਤੁਸੀਂ ਅਕਸਰ ਜਾਂਦੇ ਰਹਿੰਦੇ ਹੋ ਵੱਖ-ਵੱਖ ਇਸ ਤਰ੍ਹਾਂ ਦੇ ਜਿਹੜੇ ਭਰਾ ਕੰਮ ਕਰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤਾਂ ਜੀ ਇੱਕ ਜਦੋਂ ਵੀ ਮੈਂ ਕਿਤੇ ਦੇਖਦਾ ਗਾ ਆਪਣੇ ਜਾਂ WhatsApp 'ਤੇ, Facebook 'ਤੇ, ਉਦੋਂ ਮੈਂ ਦੇਖਦਾ ਹੁੰਦਾ ਵੀ ਇਹ ਅੱਜ ਵੀ ਜਾਂ ਕੋਈ ਅੱਜ ਕੋਈ ਇਨਸਾਨ ਕੋਈ ਡੁੱਬਿਆ ਹੁੰਦਾ ਨਹਿਰ ਦੇ ਵਿੱਚ, ਇਹ ਵਿਚਾਰੇ ਕੱਢਦੇ ਹੁੰਦੇ ਆ। ਇੱਕ ਦਿਨ ਇੱਥੇ ਆਪਣੇ ਭੋਡੀਪੁਰੇ ਇੱਕ ਬੱਚਾ ਡੁੱਬ ਗਿਆ, ਗੱਡੀਆਂ ਵਾਲਿਆਂ ਦਾ ਸੀਗਾ ਅਤੇ ਆਪਣੇ ਗਰੀਬਾਂ ਬੰਦਿਆਂ ਦਾ, ਅਤੇ ਉਹ ਪਾਣੀ ਬਹੁਤ ਗੰਦਾ ਸੀਗਾ, ਬੜੀ ਸੜਿਆਣ ਮਾਰੇ ਉਹ 'ਚੋਂ, ਮੈਂ ਕਹਿੰਦਾ ਬਹੁਤ ਬੁਰਾ ਹਾਲ ਸੀ। ਉੱਥੇ ਜਦੋਂ ਇਹਨਾਂ ਨੇ ਬੱਚਾ ਵਿਚਾਰਿਆਂ ਨੇ ਕੱਢਿਆ ਅਤੇ ਮੈਨੂੰ ਐਂ ਹੋਇਆ ਯਾਰ, ਮੈਂ ਕਿਹਾ ਵੀ ਅੱਜ ਇਹ ਇੱਕ ਲੋਕ ਸੇਵਾ ਕਰਦੇ ਆ, ਹਾਂਜੀ, ਵੀ ਇੱਕ ਲੋਕ ਸੇਵਾ ਕਰਦੇ ਆ, ਪਰ ਇਹਨਾਂ ਦੀ ਕੋਈ ਮਦਦ ਜਾਂ ਕਰਦਾ ਕੋਈ ਨਹੀਂ ਕਰਦਾ, ਅਤੇ ਪਰ ਸਾਡਾ ਇਹਨਾਂ ਚੀਜ਼ਾਂ ਦੇ ਵਿੱਚ ਹੱਕ ਬਣਦਾ ਮਦਦ ਕਰਨ ਦਾ, ਜਿੰਨੇ ਜੋਗੇ ਹੈਗੇ ਆ।
ਇੱਕ ਫਰਿਸ਼ਤਾ ਬਣ ਕੇ ਬੋੜਿਆ ਤਰ੍ਹਾਂ ਦਾ। ਜੀ।
ਅਤੇ ਪਰ ਇਹ ਆ ਵੀ ਇਹ ਨਹੀਂ ਹੁੰਦਾ, ਚਲੋ ਮੌਤ ਤਾਂ ਹਰ ਇੱਕ ਨੂੰ ਆਉਣੀ ਆ, ਕਿਵੇਂ ਕਿਸੇ ਨੂੰ ਕਿਵੇਂ ਆ ਜਾਣੀ ਆ, ਕਿਸੇ ਨੂੰ ਕਿਵੇਂ ਆ ਜਾਣੀ ਆ, ਪਰ ਉਹ ਵੀ ਉਹਦੇ ਵੀ ਅੱਡੋ ਅੱਡੀ ਕਿਉਂ ਨਾਲ ਉਹਨੂੰ ਬਚਾਉਣ ਵਾਲਾ ਵੀ ਆ, ਉਹਨੂੰ ਕੱਢਣ ਵਾਲਾ ਵੀ ਆ। ਅਤੇ ਪਰ ਇਹਨਾਂ ਦੇ ਅਸੀਂ ਤਾਂ ਹੀ ਇਹਨਾਂ ਦੇ ਫਿਰ ਫੋਨ ਲਾਇਆ ਮੈਂ ਕਿਹਾ ਵੀ ਪੁੱਤਰੀ ਐਂ ਕਰਕੇ ਆਹ ਗੱਲ ਆ ਅਤੇ ਵੀ ਤੁਸੀਂ ਕਰਿਆ ਵੀ, ਕਹਿੰਦੇ ਵੀ ਅਸੀਂ ਤਾਂ ਅੱਜ ਚੱਲੇ ਹਾਂ ਅਤੇ ਉੱਥੇ ਕੋਈ ਮੁੰਡਾ ਡੁੱਬ ਗਿਆ ਸੀਗਾ, ਅਤੇ ਮੈਂ ਕਿਹਾ ਵੀ ਇਹ ਤੁਹਾਡੇ ਕੋਲ ਆਉਣਾ ਸੀ। ਇਹ ਕਹਿੰਦੇ ਵੀ ਚੱਲ ਬਈ ਬਾਬਾ ਜੀ ਫੇਰ ਆ ਜਾਓ ਤੁਸੀਂ। ਅਤੇ ਫਿਰ ਮੈਂ ਕਿਹਾ ਵੀ ਚਲੋ ਪੁੱਤ ਮਿਲਦੇ ਆ ਤੁਹਾਨੂੰ। ਅਤੇ ਮੇਰਾ ਇਹੀ ਮਨ ਸੀਗਾ ਵੀ ਚਲੋ ਇਹਨਾਂ ਨੂੰ ਮਿਲਾਂਗੇ ਤਾਂ ਹਾਂਜੀ, ਇਹਨਾਂ ਸਨਮਾਨਿਤ ਕਰਾਂਗੇ ਅਤੇ ਕੁਛ ਨਾ ਕੁਛ ਵੀ ਇਹਨਾਂ ਦਾ ਕੋਈ ਮਾਲਕ ਪਰਮਾਤਮਾ ਕੋਈ ਸਾਥੋਂ ਮਦਦ ਵੀ ਕਰਾਵੇ ਅਤੇ ਉਹ ਵੀ ਕਰਾਂਗੇ।
ਉਹ ਵੀ ਨਾ ਸਨਮਾਨ ਕੀਤਾ ਜਾਵੇ ਹਨਾ।
ਅਤੇ ਪਰ ਅਸੀਂ ਇਹ ਆ ਵੀ ਇਹ ਨਹੀਂ ਗੱਲ ਵੀ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਆਪੋ ਆਪਣੇ ਬੱਚਿਆਂ ਨੂੰ ਭਾਈ ਇੰਨਾ ਕੋਈ ਘਰਾਂ ਦੇ ਵਿੱਚ ਲੜਾਈਆਂ ਪੜਾਈਆਂ ਨਾ ਹੋਣ, ਇਹ ਕੰਮ ਨਾ ਕਰੋ। ਅਤੇ ਪਰ ਇਹ ਜਵਾਕ ਹੈ ਵੀ ਅੱਜ ਇਹ ਨਹੀਂ ਹੈ ਵੀ ਉਹਨਾਂ ਦੇ ਅੱਜ ਇਹ ਬੱਚਿਆਂ ਨੂੰ ਕੱਢਦੇ ਆ ਉਹਨਾਂ ਨੂੰ ਜਾਂ ਕਿਸੇ ਨੂੰ ਡੁੱਬੇ ਨੂੰ ਜਾਂ ਕਿਵੇਂ, ਉੱਥੇ ਸੱਪ ਵੀ ਹੋ ਸਕਦਾ ਕੋਈ, ਇਹਨਾਂ ਦੇ ਸੱਪ ਵੀ ਲੜ ਸਕਦਾ, ਇਹਨਾਂ ਦਰਖਤ ਡੁੱਬਿਆ ਹੋਵੇ, ਇਹਨਾਂ 'ਤੇ ਵੀ ਭੀੜੀ ਪੈ ਸਕਦੀ ਹੈ।
ਉਹ ਦਰਖਤ ਡਿੱਗਿਆ ਹੋਇਆ ਉਹਦੇ ਵਿੱਚ ਫਸ ਵੀ ਸਕਦੇ ਆ।
ਅਤੇ ਪਰ ਇਹ ਦੇਖੋ ਵੀ ਅੱਜ ਸਾਡੇ ਲਈ ਇਹ ਅੱਜ ਨਹਿਰਾਂ ਦੇ ਵਿੱਚ, ਸੂਇਆਂ ਦੇ ਵਿੱਚ, ਐਡੇ ਐਡੇ ਪਾਣੀਆਂ ਦੇ ਵਿੱਚ ਆਪਦੀ ਜਾਨ ਨੂੰ ਹੀਲ ਕੇ ਫਿਰ ਸਾਨੂੰ ਕੱਢ ਕੇ ਲੈ ਕੇ ਆਉਂਦੇ ਆ। ਪਰ ਜਿਨ੍ਹਾਂ ਦਾ ਅੱਜ ਕੋਈ ਬੰਦਾ ਡੁੱਬਿਆ ਹੁੰਦਾ ਉਹਨੂੰ ਕੱਢਦੇ ਆ, ਪਰ ਉਹਨਾਂ ਦਾ ਵੀ ਹੱਕ ਬਣਦਾ ਵੀ ਇਹਨਾਂ ਬਾਲਕਾਂ ਬੱਚਿਆਂ ਦੇ, ਇਹਦੇ ਵੀ ਛੋਟੇ ਛੋਟੇ ਬੱਚੇ ਆ, ਤਾਂ ਇਹਨਾਂ ਦਾ ਵੀ ਸਤਿਕਾਰ ਕਰਨ ਦਾ ਉਹਨਾਂ ਦਾ ਹੱਕ ਬਣਦਾ।
ਜੀ ਜੀ।
ਪਰ ਇਹ ਨਹੀਂ ਹੈ ਵੀ ਆਪਾਂ ਆਪਦੇ ਨੂੰ ਕੱਢ ਕੇ ਲੈ ਗਏ ਤੇ ਮੁੜ ਕੇ ਦੂਜੇ ਨੂੰ ਆਪਾਂ ਪੁੱਛਣਾ ਹੀ ਨਹੀਂ, ਠੀਕ ਹੈ ਨਾ।
ਮੁੜ ਕੇ ਸਹਾਰਾ ਨਹੀਂ।
ਉਦੋਂ ਨਹੀਂ ਪੁੱਛਣਾ, ਬਾਅਦ ਦੇ ਵਿੱਚ ਆ ਜਾਓ, ਬਾਅਦ ਦੇ ਵਿੱਚ ਆ ਕੇ ਭਾਈ ਧੰਨਵਾਦ ਕਰੋ, ਜਾਂ ਵੀ ਭਾਈ ਸਾਨੂੰ ਤੁਸੀਂ ਸਾਡੀ ਮਦਦ ਕੀਤੀ ਆ, ਸਾਨੂੰ ਸਾਡਾ ਬੰਦਾ ਲੱਭ ਕੇ ਦਿੱਤਾ ਤੇ ਅਸੀਂ ਤਾਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਭਾਈ, ਸਾਨੂੰ ਪਤਾ ਤਾਂ ਲੱਗ ਗਿਆ ਨਾ, ਅਸੀਂ ਸਾਰੀ ਉਮਰ ਦੇ ਨਾਂ ਭੁੜਕਣੋਂ ਹਟ ਗਏ, ਹਨਾ। ਤੇ ਪਰ ਅਸੀਂ ਇਹੀ ਕਹਿੰਦੇ ਹਾਂ ਵੀ ਮੇਰੇ ਸੱਚੇ ਪਾਤਸ਼ਾਹ ਪਰਮਾਤਮਾ ਦੇ ਹੁਕਮ ਨਾਲ ਵੀ ਇਹ ਬਾਲਕ ਬੱਚੇ ਵਿਚਾਰੇ ਜਿਹੜੇ ਅੱਜ ਭਾਈ ਤੁਹਾਡੀ ਸੇਵਾ ਕਰਦੇ ਆ, ਤਾਂ ਤੁਸੀਂ ਵੀ ਇਹਨਾਂ ਦੀ ਇੱਜ਼ਤ ਕਰਿਆ ਕਰੋ ਤੇ ਤੁਸੀਂ ਵੀ ਇਹਨਾਂ ਦੀ ਮਦਦ ਕਰਿਆ ਕਰੋ ਵੱਧ ਤੋਂ ਵੱਧ। ਤੇ ਮੈਂ ਇਹੀ ਕਹਿੰਦਾ ਹਰ ਇੱਕ ਦੇ ਚਰਨਾਂ ਦੇ ਵਿੱਚ ਤੇ ਵੀ ਇਹਨਾਂ ਦੀ ਮਦਦ ਜ਼ਰੂਰ ਕਰੋ ਯਾਰ, ਗਰੀਬ ਬੱਚੇ ਆ, ਇਹ ਵੀ ਕੋਈ ਬਾਹਲੇ ਤਕੜੇ ਘਰੋਂ ਨਹੀਂ ਹੈ, ਤੇ ਪਰ ਇਹਨਾਂ ਦੀ ਮਦਦ ਕਰਨੀ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਬਾਬਾ ਜੰਗ ਸਿੰਘ ਦੀਵਾਨਾ ਜੀ। ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਭਾਵੇਂ ਕਿ ਬਹੁਤ ਮੁੰਡਾ ਸਿਦਕ ਵਾਲਾ, ਸਬਰ ਵਾਲਾ, ਪਰ ਉਹਨੇ ਵੀ ਕਿਹਾ ਕਿ ਮੈਨੂੰ ਕਿਸੇ ਚੀਜ਼ ਦੀ ਜਿਹੜੀ ਲੋੜ ਨਹੀਂ, ਪਰ ਸਨਮਾਨ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਕਿ ਜੇਕਰ ਮੈਂ ਕਿਸੇ ਪਰਿਵਾਰ ਦਾ ਕੋਈ ਜੀਅ ਲੱਭ ਕੇ ਦਿੱਤਾ ਤਾਂ ਮੇਰਾ ਸਨਮਾਨ ਮਾਣ ਆ ਜਿਹੜਾ ਉਹ ਹੋਣਾ ਜ਼ਰੂਰੀ ਹੈ। ਬਹੁਤ ਸਾਰੇ ਪਰਿਵਾਰ ਉਹਨਾਂ ਨੇ ਭਰੇ ਮਨ ਨਾਲ ਇਹ ਵੀ ਦੱਸਿਆ ਕਿ ਧੰਨਵਾਦ ਤੱਕ ਨਹੀਂ ਕਰਦੇ। ਬਹੁਤ ਸਾਰੇ ਪਰਿਵਾਰ ਜਦੋਂ ਮੰਨ ਲਓ ਕਈ ਵਾਰੀ ਲਾਸ਼ ਮਿਲ ਵੀ ਜਾਂਦੀ ਆ, ਤਾਂ ਉਹਨਾਂ ਨੇ ਵੀ ਕਿਹਾ ਕਿ ਜਦੋਂ ਇੰਨੀ ਅਸੀਂ ਘਾਲਣਾ ਘਾਲਦੇ ਹਾਂ, ਜਾਨ ਤਲੀ 'ਤੇ ਤਰਦੇ ਹਾਂ, ਤਾਂ ਸਨਮਾਨ ਜ਼ਰੂਰ ਇਸ ਭਰਾ ਦਾ ਕਰਨਾ ਬਣਦਾ। ਮੈਂ ਪੰਜਾਬ ਸਰਕਾਰ ਨੂੰ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਅਪੀਲ ਕਰਦਾ, ਵਿਧਾਇਕ ਸਾਹਿਬਾਨਾਂ ਨੂੰ ਅਪੀਲ ਕਰਦਾ ਕਿ ਇਸ ਨੌਜਵਾਨ ਦਾ ਜਦੋਂ, ਕਿਉਂਕਿ ਜਿਹੜਾ ਬਹਾਦਰੀ ਦਾ ਪੁਰਸਕਾਰ ਆ ਉਹ ਹਰ ਸਾਲ ਪੰਜਾਬ ਸਰਕਾਰ ਬਹੁਤ ਸਾਰੇ ਬੱਚਿਆਂ ਨੂੰ, ਨੌਜਵਾਨਾਂ ਨੂੰ ਦਿੰਦੀ ਹੈ, ਤਾਂ ਉਸ ਦੇ ਵਿੱਚ ਇਹਨਾਂ ਦਾ ਨਾਮਕਰਨ ਜਿਹੜਾ ਕੀਤਾ ਜਾਵੇ, ਨਾਮ ਦਰਜ ਕੀਤਾ ਜਾਵੇ, ਤਾਂ ਕਿ ਇਸ ਜਿਹੜੇ ਵੀਰ ਦਾ ਹੋਰ ਹੌਸਲਾ ਹੋਵੇ, ਕਿਉਂਕਿ ਅੱਜ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇਹ ਵੀਰ ਪਿੰਡ ਡੱਲੇ ਦੇ ਵਿੱਚ ਰਹਿ ਰਿਹਾ ਤੇ ਸਨਮਾਨ ਹਰ ਇੱਕ ਦਾ ਜ਼ਰੂਰੀ ਹੁੰਦਾ, ਹਰ ਇੱਕ ਦਾ ਹੱਕ ਵੀ ਹੈ ਇਸ ਤਰ੍ਹਾਂ ਦੇ ਜਦੋਂ ਉਹ ਕਾਰਜ ਕਰਦਾ ਗਾ। ਤਾਂ ਅਸੀਂ ਅਪੀਲ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਵੱਧ ਤੋਂ ਵੱਧ ਇਸ ਵੀਰ ਦਾ ਜਿਹੜਾ ਮਾਣ ਸਤਿਕਾਰ ਪੰਜਾਬ ਸਰਕਾਰ ਕਰੇ, ਬਹਾਦਰੀ ਦੇ ਜਿਹੜੇ ਅਵਾਰਡ ਨੇ ਉਹ ਇਸ ਵੀਰ ਨੂੰ ਦਿੱਤੇ ਜਾਣ। ਸੋ ਮੈਂ ਪਲਵੀਰ ਕੀ ਦਿਓ ਇਜਾਜ਼ਤ, ਧੰਨਵਾਦ।